ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅੱਜ ਦੇ ਚੋਣਾਂ ਦੀਆਂ। ਦੱਸ ਦਈਏ ਕਿ ਹੁਣ ਨੀਟੂ ਸ਼ਟਰਾਂ ਵਾਲੇ ਜੋ ਨੇ ਸਾਡੇ ਨਾਲ ਮੌਜੂਦ ਨੇ। ਕਰਾਰੀ ਹਾਰ ਹੋਈ ਆ। ਨੀਟੂ ਜੀ, ਦਾਅਵਾ ਕਰਦੇ ਸੀ ਤੁਸੀਂ ਜਿੱਤੋਗੇ।
ਦੇਖੋ, ਇਹ ਲੋਕਤੰਤਰ ਆ ਜੀ, ਲੋਕਾਂ ਨੇ ਵੋਟ ਪਾਣੀ ਸੀਗੀ ਤੇ ਮੈਂ ਤਾਂ ਚਾਹੁੰਦਾ ਸੀ ਇੱਕ ਵਾਰੀ ਲੋਕੀ ਮੌਕਾ ਦੇਣ। ਜੇ ਪੰਥ ਨੂੰ ਦੇਣਾ ਤੇ 5 ਸਾਲ ਵਾਸਤੇ ਮੌਕਾ ਦਿੱਤਾ ਜਾਵੇ, 1 ਸਾਲ ਵਾਸਤੇ ਕਾਹਦਾ? ਤੇ ਜੇ ਹੁਣ ਚਲੋ ਜੇ ਜਿੱਤਿਆ, ਜਿੰਨੇ ਕੰਮ ਹੋਣਗੇ ਇੱਥੇ ਮੈਨੂੰ ਦੱਸ ਦਈਓ ਤੁਸੀਂ, ਇੱਕ ਵਾਰੀ ਮੈਨੂੰ ਦੱਸ ਦਿਓ ਵੀ ਆਹ ਕੰਮ ਹੋ ਗਏ ਆ। ਜੇ ਕੋਈ ਬੰਦਾ ਬਾਹਰੋਂ ਆਂਦਾ ਨਾ, ਕੋਈ ਆਪਣੇ ਸਮਾਜ ਨੂੰ ਲੈ ਕੇ ਚੱਲਦਾ ਵਾ ਜਾਂ ਕੋਈ ਗੱਲ ਕਰ ਰਿਹਾ ਆਪਣੇ ਪੱਖ ਦੀ, ਉਹ ਬੰਦਾ ਗੱਲ ਗਲਤ ਨਹੀਂ ਕਰ ਸਕਦਾ। ਮੈਂ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਆ, 500 ਵੋਟ ਪਾਈ ਹੈ ਜਿਹੜੀ ਮੈਨੂੰ, 406 ਵੋਟਾਂ ਮੈਨੂੰ ਪਈਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਰੱਬ ਵਰਗੇ ਬੰਦੇ ਆ ਜੀ। ਮੈਂ ਕੋਈ ਪੈਸਾ ਨਹੀਂ ਵੰਡਿਆ ਨਾ ਕੁਛ, ਪਰ ਜਿਹੜੇ ਲੋਕਾਂ ਨੇ ਆਪਣੀ ਵੋਟ ਵੇਚੀ ਆ, ਆਪਣਾ ਈਮਾਨ ਵੇਚਿਆ, ਆਪਣਾ ਧਰਮ ਵੇਚਿਆ, ਆਪਣਾ ਸਮਾਜ ਵੇਚਿਆ, ਉਹ ਬੰਦੇ ਕਦੀ ਆਪਣੇ ਆਪ ਨਾਲ ਅੱਖਾਂ ਨਹੀਂ ਮਿਲਾਉਣਗੇ, ਨਾ ਰੱਬ ਨਾਲ ਅੱਖਾਂ ਮਿਲਾ ਸਕਦੇ ਆ। ਪਰ ਆਪਾਂ ਸੱਚੇ ਬੰਦੇ ਇੱਥੇ ਖੜੇ, ਅੱਜ ਵੀ ਖੜੇ ਆ, ਕੱਲ ਵੀ ਖੜੇ ਆ। ਆਪਣੇ ਦਸਾਂ ਨੌਵਾਂ ਦੀ ਕਮਾਈ 30,000 ਰੁਪਏ ਲੈ ਕੇ ਆਏ ਸੀ ਇੱਥੇ। 30,000 ਰੁਪਏ ਦੇ ਵਿੱਚ ਵੱਡੇ ਵੱਡੇ 30-30 ਕਰੋੜ ਵਾਲੇ ਬੰਦੇ ਨੁੱਕਰੇ ਲਾ ਕੇ ਰੱਖੇ ਸੀਗੇ। ਇੱਕ ਆਮ ਬੰਦੇ ਨੇ, ਇੱਕ ਆਮ ਘਰਾਂ 'ਚ ਉੱਠ ਕੇ। ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਵੀ ਕਹਿ ਗਿਆ ਸੀਗਾ ਕਿ ਆਪਾਂ ਜੇ ਕਿਸੇ ਨੂੰ ਆਪਾਂ ਬਦਨਾਮ ਕਰਨਾ ਹੋਵੇ, ਉਹਦੀ ਗਾਲਾਂ ਕੱਢ ਸਕਦੇ ਆ, ਪਰ ਉਹਨੂੰ ਨਾਕਾਮ ਨਹੀਂ ਕਰ ਸਕਦੇ। ਆਪਾਂ ਨਾਕਾਮ ਨਹੀਂ ਹੋ ਸਕਦੇ। ਜੇ ਗੱਲ ਕਰੀਏ, ਦੀਪ ਸਿੱਧੂ ਮਰਵਾਤਾ ਇਹਨਾਂ ਨੇ, ਨੰਗਲ ਅੰਬੀਆਂ ਮਰਵਾਤਾ, ਮੂਸੇ ਵਾਲਾ ਮਰਵਾਤਾ, ਕਦੀ ਇਨਸਾਫ ਮਿਲਿਆ ਕਿਸੇ ਲੋਕਾਂ ਨੇ ਕਿਹਾ? ਇਹ ਸਿਰਫ ਲੋਕੀ ਓਨਾ ਦੇਰ ਹੀ ਹੁੰਦੇ ਆ ਜਿੰਨੇ ਦੇਰ ਆਪਾਂ ਲੋਕਾਂ ਨਾਲ ਖੜੇ ਆ। ਅੱਜ ਦੁੱਖ ਹੈ ਇਸ ਚੀਜ਼ ਦਾ ਵੀ ਹਾਰ ਤੇ ਹੋਈ ਆ, ਪਰ ਚਲੋ ਵੱਡੇ ਵੱਡੇ ਹਾਰੇ ਆ ਜੀ।
ਦੁੱਖ ਹੋ ਰਿਹਾ ਅੱਜ? ਕਿੰਨਾ ਨੁਕਸਾਨ ਕਰਾ ਲਿਆ?
ਕੋਈ ਗੱਲ 30,000 ਰੁਪਇਆ ਗਿਆ, ਕੋਈ ਨਹੀਂ, ਕੋਈ 30,000 ਰੁਪਇਆ ਆਇਆ, ਕੋਈ ਨਹੀਂ।
30,000 ਰੁਪਏ ਦਾ ਨੁਕਸਾਨ ਕਰਾ ਲਿਆ। ਤੇ ਘਰੋਂ ਘਰ ਦੇ ਰੋਕਦੇ ਨਹੀਂ ਸੀ ਕਿ ਨਾ ਜਾਓ?
ਨਹੀਂ, ਕੋਈ ਗੱਲ ਨਹੀਂ ਜੀ। ਜਗ੍ਹਾ ਦੇਖੋ, 13 ਵਾਰੀ ਖੜਾ, ਮੈਂ 13ਵਾਂ ਰਿਜ਼ਲਟ ਦੇਖ ਕੇ ਆ ਗਿਆ, ਵਾਪਸ ਆ ਗਿਆ ਵਾਂ। ਮੈਂ 13ਵਾਂ ਰਿਜ਼ਲਟ ਦੇਖ ਕੇ ਵਾਪਸ ਆ ਗਿਆ। ਪਰ ਹੁਣ ਜਿਹੜੇ ਸਾਡੇ ਦੇਖੋ ਆਪਣੇ ਚੰਡੀਗੜ੍ਹ ਅਕੈਡਮੀ ਦੇ ਵਿੱਚ, ਯੂਨੀਵਰਸਿਟੀ ਅਕੈਡਮੀ ਦੇ ਬੱਚੇ ਕੁੱਟੇ ਜਾ ਰਹੇ ਆ, ਉੱਥੇ ਕੋਈ ਜਾਣ ਡਿਆ ਬੋਲਣ ਵਾਸਤੇ? ਕੋਈ ਨਹੀਂ ਜਾਣ ਡਿਆ। ਕੋਈ ਲੀਡਰ ਬੋਲਿਆ?
ਨੀਟੂ ਸ਼ਟਰਾਂ ਵਾਲਾ ਜਾਏਗਾ?
ਉਹਨਾਂ ਨੂੰ ਪਾ ਕੇ ਅਸੀਂ ਵੋਟਾਂ ਪਾਉਣ ਡੇ ਇਹਨਾਂ ਨੂੰ। ਮੈਂ ਤੇ ਆਵਾਜ਼ ਬਣਿਆ ਹੀ ਉਹਨਾਂ ਦੀ। ਮੈਂ ਤਾਂ ਹੁਣ ਵੀ ਬਣਿਆ, ਮੈਂ ਤਾਂ ਕੱਲ ਵੀ ਬਣਿਆ, ਮੈਂ ਪਰਸੋਂ ਵੀ ਬਣੂੰਗਾ। ਮੈਂ ਤਾਂ ਰੋਜ਼ ਆਵਾਜ਼ ਬਣੂੰਗਾ। ਇਹ ਭਾਰਤ ਦੇਸ਼ ਦੀ ਆਵਾਜ਼ ਬਣ, ਡਾਕਟਰ ਭੀਮ ਰਾਓ ਸਭਾ ਸੰਵਿਧਾਨ ਨੂੰ ਬਚਾਉਣ ਡਿਆ ਵਾਂ। ਸੰਵਿਧਾਨ ਦੇ ਅਲੱਗ-ਅਲੱਗ ਫੋਟੋਆਂ ਲਾਤੀਆਂ। ਜਿਹੜਾ ਕਿਹੜਾ ਉੱਠਦਾ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਬਾਰੇ ਜਾਂ ਸਾਡੇ ਐਸਸੀ ਕੌਮ ਬਾਰੇ ਗੱਲਾਂ ਕਹਿ ਦਿੰਦੇ ਆ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀ ਜਿੱਤ ਹੋਏਗੀ ਅੱਜ ਨਹੀਂ ਕੱਲ। 2027 ਦੇ ਵਿੱਚ ਸਾਡੀ ਐਸਸੀ ਸਮਾਜ ਭਾਈਚਾਰਾ ਕੌਮ ਖੜੀ ਹੋਗੀ।
ਪਰ ਜਿਸ ਤਰ੍ਹਾਂ ਦੇ ਨਾਲ ਤੁਸੀਂ ਦਾਅਵਾ ਕਰਦੇ ਸੀ ਕਿ ਮੈਂ ਜਿੱਤੂੰਗਾ, ਪਹਿਲਾਂ ਵੀ ਹਾਰੇ ਹੋ, ਇਸ ਵਾਰ ਫੇਰ ਹਾਰੇ ਹੋ। ਪਹਿਲੀ ਵਾਰੀ ਜਦੋਂ ਹਾਰੇ ਸੀਗੇ ਤਾਂ ਘਰ ਦੀਆਂ ਵੋਟਾਂ ਨਹੀਂ ਪਈਆਂ, ਤਾਂ ਅੱਜ ਫੇਰ ਦੁਬਾਰਾ ਹਾਰੇ ਹੋ, ਪੰਥਕ ਹਲਕੇ ਚੋਂ ਹਾਰੇ ਹੋ।
ਦੇਖੋ, ਜਿਹੜਾ ਦੁੱਖ ਵਾ, ਜਦ ਬੰਦਾ ਹਾਰਦਾ 2-3 ਦਿਨ ਤੇ ਡਿਪਰੈਸ਼ਨ ਤੇ ਰਹਿੰਦਾ ਹੀ ਆ। 2-3 ਦਿਨ ਡਿਪਰੈਸ਼ਨ ਰਵਾਂਗੇ ਬਾਅਦ ਚੋਂ।
ਹੁਣ ਡਿਪਰੈਸ਼ਨ ਚ ਹੋ ਇਸ ਵੇਲੇ?
ਹਾਂਜੀ।
ਦੁੱਖ ਹੋ ਰਿਹਾ? ਕਿੰਨਾ ਕੁ ਦੁੱਖ ਹੋ ਰਿਹਾ?
ਜ਼ਿਆਦਾ ਦੁੱਖ।
ਕੀ ਹੋਇਆ, ਰੋਣਾ ਆ ਰਿਹਾ?
ਨਹੀਂ, ਰੋਣਾ ਤੇ ਨਹੀਂ, ਰੋਵਾਂਗੇ ਜੀ ਹੁਣ।
ਨਹੀਂ, ਕੀ ਹੋਇਆ? ਮਤਲਬ ਤੂੰ ਬੜਾ ਮੂੰਹ ਸੁੱਟ ਕੇ ਤੁਰ ਰਹੇ ਹੋ।
ਕੋਈ ਗੱਲ ਨਹੀਂ ਭਾਜੀ, ਫਿਰ ਕੀ ਆ, ਹਾਰ ਹੋਈ ਜਿੱਤ ਹੋਈ।
ਰੋਣਾ ਪੈ ਰਿਹਾ?
ਵੋਟ ਜੀ 375 ਵੋਟ।
ਉਹ ਵਾਧੂ ਆ, ਕੋਈ ਨਹੀਂ। ਕੀ ਕਹਿਣਾ ਚਾਹੋਗੇ? ਕਿਉਂਕਿ
ਜਿਨ੍ਹਾਂ ਨੇ ਵੋਟ ਪਾਈ ਹੈ, ਧੰਨਵਾਦ ਉਹਨਾਂ ਦਾ। ਇਸ ਧਰਤੀ ਦੀ ਸਲਾਮ ਹੈ ਜੀ। ਇਸ ਧਰਤੀ ਦੇ ਸੱਚੇ ਬੰਦੇ ਰਹਿੰਦੇ ਸੀਗੇ, ਰੱਬ ਵਰਗੇ ਬੰਦੇ ਸੀਗੇ, ਜਿਹੜੇ ਆਪਣੇ ਰੱਬ ਨੂੰ ਵੀ ਦਿਖਾਣਗੇ ਅੱਖਾਂ ਕੱਢ ਕੇ ਵੀ ਮੈਂ ਸੱਚੇ ਬੰਦੇ ਨੂੰ ਵੋਟ ਪਾਈ ਆ। ਮਿਹਰਬਾਨੀ ਉਹਨਾਂ ਦੀ, ਧੰਨਵਾਦ।
ਅੱਗੇ ਤੁਸੀਂ ਇੱਕ ਵਾਰੀ ਕੁੜਤਾ ਪਾੜਤਾ ਸੀਗਾ ਆਪਣਾ।
ਨਹੀਂ ਜੀ, ਹੁਣ ਨਹੀਂ ਪਾੜਾਂਗਾ ਜੀ। ਹੁਣ ਤੇ ਨੁਕਸਾਨ ਨਾ ਆਇਆ ਕਿ ਥੋੜਾ ਰੈਸਟ ਕਰਾਂਗੇ ਜਾ ਕੇ 2-3 ਦਿਨ।
ਹਾਂ, ਵਾਧੂ ਨੁਕਸਾਨ ਹੋ ਗਿਆ।
ਹਾਂਜੀ, ਵਾਧੂ ਨੁਕਸਾਨ।
ਝੱਲਿਆ ਜਾਊਗਾ ਇੰਨਾ ਨੁਕਸਾਨ ਕਿ ਨਹੀਂ?
30,000 ਰੁਪਈਆ ਵਾ, ਵੱਡੇ ਵੱਡੇ ਥੰਮ ਹਿੱਲ ਗਏ 30,000 ਨਾਲ।
ਪਰ ਕਿੰਨੀਆਂ ਕਿੰਨੀਆਂ ਕਮੇਟੀਆਂ ਹੁਣ ਤੱਕ, ਉਹ ਕੈਮਰਾ ਉਧਰ ਆ, ਉਧਰ ਵੇਖ ਕੇ ਦੱਸੋ, ਕਿੰਨੀਆਂ ਕਮੇਟੀਆਂ ਹੁਣ ਤੱਕ ਜਿਹੜੀਆਂ ਤੁਸੀਂ ਇਸੇ ਚੱਕਰਾਂ 'ਚ ਲਾਤੀਆਂ?
13 ਕਮੇਟੀਆਂ। 13 ਕਮੇਟੀਆਂ, 13 ਲਾਤੀਆਂ।
ਘਾਟੇ 'ਚ ਚੁੱਕੀਆਂ ਸੀ?
ਆਹ 13ਵਾਂ ਰਾਉਂਡ ਸੀਗਾ, 13ਵੇਂ ਚ ਘਾਟੇ ਚੱਕੇ 3000 ਰੁਪਏ ਘਾਟੇ ਤੇ।
3000 ਰੁਪਏ ਘਾਟੇ ਚੁੱਕੀ ਸੀ। ਘਰਦਿਆਂ ਨੇ ਕਦੀ ਰੋਕਿਆ ਨਹੀਂ ਰਹਿਣ ਤੋਂ?
ਘਰ ਦੇ ਰੋਕਦੇ ਆ ਜੀ।
ਹਾਂ, ਪਰ Neetu Shatran Wala ਕਿਉਂ ਆਂਦਾ ਫਿਰ ਅੱਗੇ?
ਸਾਡਾ ਸੰਵਿਧਾਨ, ਆਪਾਂ ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ, ਡਿਜੀਟਲ ਭਾਰਤ ਦੇਸ਼ ਬਣਾਉਣਾ ਚਾਹੁੰਦੇ ਆ, ਭਾਰਤ ਦੇਸ਼ ਨੂੰ ਅੱਗੇ ਲੈ ਜਾਣਾ ਚਾਹੁੰਦੇ ਹਾਂ। ਸਾਡੀ ਸੋਚ ਇਦਾਂ ਦੀ ਹੈ। ਅਸੀਂ ਇਹ ਨਹੀਂ ਕਿ ਜੇਬਾਂ ਭਰਨਾ ਨਹੀਂ ਚਾਹੁੰਦੇ। ਅਸੀਂ ਲੀਡਰਾਂ ਵਾਂਗੂ ਨਹੀਂ ਨਸ਼ਾ ਨਹੀਂ ਵਿਕਾਉਣਾ ਚਾਹੁੰਦੇ। ਅਸੀਂ ਲੀਡਰਾਂ ਵਾਂਗੂ ਕਿਸੇ ਨੂੰ ਧੱਕਾ ਨਹੀਂ ਕਰਨ ਦਿੰਦੇ। ਸਾਡੇ ਘਰਾਂ ਤੇ ਹਮਲੇ ਹੁੰਦੇ ਆ ਅੱਜ ਵੀ। ਲੀਡਰ ਫੋਨ ਕਰਦੇ ਕਿ ਨਾ ਸੁਣਵਾਈ ਕੀਤੀ ਜਾਵੇ, ਪਰ ਅਸੀਂ ਉਹ ਬੰਦੇ ਨਹੀਂਗੇ। ਅਸੀਂ ਇੱਕ ਇੱਕ ਬੰਦੇ ਦਾ ਡਿਵੈਲਪਮੈਂਟ ਚਾਹੁੰਦੇ ਆ। amritsar, ਲੁਧਿਆਣਾ, ਜਲੰਧਰ, amritsar, ਲੁਧਿਆਣਾ, ਜਲੰਧਰ ਤੇ ਜੇ ਆਪਣਾ ਹਰ ਸ਼ਹਿਰ, ਜਲੰਧਰ ਸ਼ਹਿਰ, ਚਾਰੇ ਸ਼ਹਿਰ ਅੱਗੇ ਜਾਂਦੇ, tarn taran ਕਿਉਂ ਨਹੀਂ ਜਾਂਦਾ ਪਿਆ? ਕੀ ਮੁਕਾਮ ਹੈ? ਕਿਉਂ ਇੰਡਸਟਰੀ ਲੱਗੀ ਇੱਥੇ? ਅੱਜ ਤੱਕ ਕਿਸੇ ਨੇ ਪੁੱਛਿਆ? ਐਮਐਲਏ, ਐਮਪੀ ਇੰਨੇ ਬਣੇ, ਇੰਨੇ ਕਿ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਵੋਟਾਂ ਵਾਰੀ ਆ ਕੇ 2027 ਫਿਰ ਇਹਨਾਂ ਨੇ ਖੜ ਜਾਣਾ, ਫਿਰ ਅਸੀਂ ਉਹਨੂੰ ਦੱਸਾਂਗੇ।
ਨੀਟੂ ਨੇ ਕਿਉਂ ਨਹੀਂ ਪੁੱਛਿਆ ਹੁਣ ਤੱਕ?
ਮੈਂ ਪੁੱਛਦਾ ਪਿਆ ਹੁਣ ਤੇ ਭਾਜੀ, ਜਵਾਬ ਦਿੰਦੇ ਨਹੀਂ ਪਏ ਮੈਨੂੰ, ਕਿਉਂਕਿ ਯੂਨੀਵਰਸਿਟੀ ਸਾਡੇ ਬੱਚਿਆਂ ਨੂੰ ਧੱਕਾ ਹੋ ਰਿਹਾ। ਉੱਥੇ ਕੋਈ ਜੱਗਿਆ ਲੀਡਰ? ਕਿਸੇ ਲੀਡਰ ਨੂੰ ਕੋਈ ਲੈਣ ਦੇਣਾ ਨਹੀਂਗਾ। ਸਾਡੇ ਬੱਚੇ ਮਰ ਰਹੇ ਆ, ਆਪਾਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਾਹਰ ਭੇਜਣਾ ਵਾ, ਕਿਹੜਾ ਕਿੱਦਾਂ ਪੜ੍ਹਾਈਏ? ਪੜ੍ਹਾਈ ਲਿਖਾਈ ਹੈ ਨਹੀਂ ਬੱਚਿਆਂ ਵਾਸਤੇ। ਹੁਣ ਸਾਰਾ ਕੁਝ ਖਤਮ ਕਰਤਾ ਇਹਨਾਂ ਨੇ।
ਨੀਟੂ ਦੀ ਅੱਖਾਂ 'ਚ ਰੋਣਾ ਆ ਰਿਹਾ, ਅੱਥਰੂ ਆ ਰਹੇ, ਕੀ ਗੱਲ ਆ?
ਰੋਣਾ ਤੇ ਹੁਣ ਬੈਠੇ ਜੀ।
ਨਹੀਂ, ਕਿਉਂ ਰੋਣਾ ਕਿਉਂ ਆ ਰਿਹਾ? ਮੈਂ ਜ਼ਰੂਰ ਇੱਕ ਵਾਰੀ ਇਹ ਚਾਹੂੰਗਾ, ਦੱਸੋ।
ਹਾਰ ਹੋਈ ਹੈ ਜੀ, ਹਾਰ ਹੋਈ ਹੈ ਸਾਡੀ, ਤਕੜੀ ਕਰਾਰੀ ਹਾਰ ਹੋਈ ਹੈ। 500 ਵੋਟ ਵੀ ਬਹੁਤ ਘੱਟ ਹੈ ਚਲੋ, ਲੇਕਿਨ ਜਿਹਨਾਂ ਨੇ ਪਾਈ ਆ ਬੰਦੇ ਸੱਚੇ ਆ। ਪਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕੋਈ ਤਾਂ ਸੱਚੇ ਆ ਆਪਣੀ ਆਤਮਾ ਨੂੰ, ਜ਼ਮੀਰ ਨੂੰ ਜਿਨ੍ਹਾਂ ਨੇ ਨਹੀਂ ਵੇਚਿਆ।
ਹੁਣ ਅੱਗੋਂ ਚੋਣ ਲੜੋਗੇ ਕਦੀ?
ਅੱਗੋਂ ਚੋਣਾਂ ਲੜਾਂਗੇ ਜੀ, ਫੇਰ ਲੜਾਂਗੇ 2027 ਚ।
ਫੇਰ ਜੇ ਹਾਰੋਗੀ ਫੇਰ?
2027 ਦੇ ਵਿੱਚ ਤਗੜੇ ਨਹੀਂ ਹਾਰਾਂਗੇ ਹੁਣ, ਹੁਣ ਨਹੀਂ ਹਾਰਾਂਗੇ, ਤਗੜੇ ਹੋ ਕੇ ਆਵਾਂਗੇ।
ਪਰ ਜੇ ਫੇਰ ਹਾਰੋਗੀ ਫੇਰ? ਉਹ ਕਿਵੇਂ?
ਲੋਕਾਂ ਕੋਲੋਂ ਫੰਡ ਇਕੱਠਾ ਕਰਕੇ, ਚੰਦਾ ਇਕੱਠਾ ਕਰਕੇ ਦੁਬਾਰਾ ਆਵਾਂਗੇ।
ਲੋਕਾਂ ਕੋਲੋਂ ਚੰਦਾ ਲਓਗੇ?
ਹਾਂ, ਸਾਡੇ ਕੋਲ ਨਹੀਂ ਹੈਗਾ ਹੁਣ, ਸਾਡੇ ਕੋਲ ਕੁਝ ਨਹੀਂ ਹੈਗਾ ਹੁਣ।
ਅੱਛਾ।
ਅਸੀਂ ਜ਼ੀਰੋ ਆ। ਅਸੀਂ ਲੋਕਾਂ ਨੂੰ ਜਗਾਉਂਦੇ ਆ। ਅਸੀਂ ਨਾ
ਕੀ ਤੁਹਾਨੂੰ ਕਿਉਂ ਪੈਸੇ ਦੇਣਗੇ?
ਅਸੀਂ ਡਿਜੀਟਲ ਭਾਰਤ, ਡਿਜੀਟਲ ਇੰਡੀਆ ਬਣਾਵਾਂਗੇ। ਜਾਤਾਂ ਪਾਤਾਂ ਧਰਮ ਤੋਂ ਉੱਠ ਕੇ ਸਾਰੇ ਇੱਕੋ ਜਿਹੇ ਕਰਕੇ ਦਿਖਾ ਕੇ ਅੱਗੇ ਲੈ ਕੇ ਜਾਵਾਂਗੇ।
ਲੋਕੀ ਤੁਹਾਨੂੰ ਕਿਉਂ ਪੈਸੇ ਦੇਣਗੇ?
ਦੇਖੋ, ਜੇ ਲੋਕ ਬਦਲਾਵ ਚਾਹੁੰਦੇ ਆ ਤੇ ਸਾਡੇ ਨਾਲ ਖੜੇ ਹੋਣਗੇ, ਜੇ ਗੁੰਡਾਗਰਦੀ ਚਾਹੁੰਦੇ ਆ ਤੇ ਫਿਰ ਇਹਨਾਂ
ਲੋਕਾਂ ਤੋਂ ਤਾਂ ਵੋਟ ਮੰਗੀ ਜਾਂਦੀ, ਤੁਸੀਂ ਪੈਸੇ ਮੰਗਣ।
ਮੇਰੇ ਕੋਲ ਕੁਛ ਹੈ ਨਹੀਂ, ਮੈਂ ਗਰੀਬ ਬੰਦਾ ਵਾਂ। ਜੋ ਮੈਨੂੰ ਚੀਜ਼ ਚਾਹੀਦੀ ਮੈਂ ਤੇ ਲੋਕਾਂ ਕੋਲ ਮੰਗੂੰਗਾ। ਮੈਂ ਤਾਂ ਉਹਨਾਂ ਦੇ ਦਰ ਦਾ ਮੰਗਤਾ ਵਾਂ। ਅੱਜ ਨਹੀਂ ਤੇ ਕੱਲ ਮੈਨੂੰ ਕਾਮਯਾਬ ਕਰੋ।
ਲੋਕੀ ਵੋਟ ਦੇ ਨਾਲ ਨਾਲ ਪੈਸੇ ਵੀ ਦੇ ਕੇ ਜਾਣ।
ਹਾਂ, ਦਊਗੇ ਸਰ। ਜੇ ਉਹਨਾਂ ਨੇ ਭਾਰਤ ਦੇਸ਼ ਦੀ ਜਾਂ ਪੰਜਾਬ ਦੇ ਨਸ਼ਾ ਮੁਕਤ ਕਰਾਉਣਾ, ਗੁੰਡਾਗਰਦੀ ਕਰਨਾ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਅਫਸਰ ਲੈ ਕੇ ਆਉਂਗਾ, ਸਾਰੇ ਸੈਟਿੰਗ ਕਰੂਗੇ, ਸਾਰੇ ਵਧੀਆ ਤਰੀਕੇ ਨਾਲ ਚੱਲੂਗੇ।
ਅਫਸਰਾਂ ਨਾਲ ਸੈਟਿੰਗ ਕਰੋਗੇ?
ਨਹੀਂ, ਅਫਸਰ ਵਧੀਆ ਕੰਮ ਕਰੂਗੇ ਇੱਥੇ ਸਾਰੇ ਵਧੀਆ। ਔਰ ਜੇ ਇਦਾਂ ਕਿ ਐਸਐਸਪੀ ਮੈਡਮ ਇੱਥੇ ਸਸਪੈਂਡ ਕਰਤੀ ਗਈ ਹੈ, ਉਹਦਾ ਵਿਚਾਰੇ ਦਾ ਕੋਈ ਰੋਲ ਨਹੀਂ। ਕਿੱਡੀ ਵੱਡੀ ਗੱਲ ਆ, ਉਹਨੇ ਐਕਸ਼ਨ ਦੇਣਾ ਹੁੰਦਾ, ਉਹਨੇ ਵੋਟਾਂ ਥੋੜੀ ਪਾਉਣੀਆਂ। ਐਸਐਸਪੀ ਦਾ ਕੰਮ ਥੋੜੀ ਵੋਟਾਂ ਪਾਉਣ ਦਾ। ਇਹ ਲੀਡਰਾਂ ਨੂੰ ਪੁੱਛਿਆ ਜਾਵੇ। ਉਹ ਬੀਜੇਪੀ ਜਿੱਦਾਂ ਕਹਿੰਦੀ, ਉਹ ਚੋਣ ਕਮਿਸ਼ਨਰ ਵੀ ਕਰੀ ਜਾਂਦਾ ਪਿਆ। ਜੇ ਅਕਾਲੀ ਦਲ ਨੇ ਕੰਪਲੇਂਟ ਕੀਤੀ ਤਾਂ ਸਾਰਾ ਸਿਸਟਮ ਉਲਟਾ ਪੁਲਟਾ ਕੀਤਾ ਪਿਆ ਇਹਨਾਂ ਨੇ। ਇਹ ਗੱਲ ਨਹੀਂ ਹੁੰਦੀ, ਇਹ ਸਿਰਫ ਇੱਕ ਰਾਜਨੀਤੀ ਹੈ। ਰਾਜਨੀਤੀ ਦੇ ਵਿੱਚ ਵੜ ਕੇ ਦੇਖੋ, ਤੁਹਾਨੂੰ ਆਪੇ ਬਸ ਸਮਝ ਆ ਜਾਣੀ।
ਨੀਟੂ ਨੂੰ ਕਿਉਂ ਨਹੀਂ ਮੌਕਾ ਮਿਲਿਆ? ਨੀਟੂ ਅਕਸਰ
ਨੀਟੂ ਨੂੰ ਅੱਜ ਨਹੀਂ ਤੇ ਕੱਲ ਮੌਕਾ ਮਿਲਣਾ। 2027 ਦੇ ਵਿੱਚ ਨੀਟੂ ਕੈਂਡੀਡੇਟ ਹੋਏਗਾ ਤਗੜਾ।
ਨਹੀਂ, ਪਰ ਕਿੱਦਾਂ ਤੁਸੀਂ ਕਹਿ ਸਕਦੇ ਹੋ? ਹਾਲੇ ਤੱਕ ਤਾਂ ਕੋਈ ਵੀ
ਲੋਕਾਂ ਦੇ ਆਹ ਹੁਣ ਆਹ ਲੋਕਾਂ ਦੇ ਜ਼ੁਲਮ ਹੋ ਰਿਹਾ ਵਾ, ਆ ਜ਼ੁਲਮ ਸਹਿਣ ਤੋਂ ਬਾਅਦ ਜ਼ੁਲਮ ਹੋਇਆ ਵਾ ਨਹੀਂ, ਪਰ ਰੱਬ ਦੇ ਉੱਤੇ ਦੇਖੋ, ਜਿਹੜੀ ਹਾਰ ਹੋਈ ਹੈ, ਹਾਰ ਬਹੁਤ ਕਰਾਰੀ ਹੋਈ ਹੈ।
ਨੀਟੂ ਦੇ ਉੱਤੇ ਵੀ ਹੋ ਗਿਆ ਹੁਣ।
ਹਾਂ, ਇਸ ਇਲੈਕਸ਼ਨ ਤੇ ਮੈਂ ਗਾਣਾ ਵੀ ਲਿਖਿਆ ਸੀਗਾ।
ਨਹੀਂ, ਹਾਰ ਦੇ ਉੱਤੇ ਲਿਖਿਆ ਕੋਈ ਗਾਣਾ ਹਾਰ ਦੇ ਉੱਤੇ?
ਕਦੇ ਚਾਹ ਦੇ ਨਾਲ ਤੁਸੀਂ ਖਾਦਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੁ ਚੱਲ ਰਿਹਾ ਘੁਟਾਲਾ, ਕਰੋਨਾ ਤੇ ਬੈਠੀ ਸਰਕਾਰ ਕਿਉਂ ਮੌਨ? ਨਹੀਂ ਅਸੀਂ ਕੱਚੀਆਂ ਕੰਧਾਂ ਵਾਲੇ ਹਾਂ, ਤੁਸੀਂ ਪੱਕੀਆਂ ਛੱਤਾਂ ਵਾਲੇ ਹੋ, ਤੁਹਾਡੀ ਸੋਚ ਹੈ ਅੰਬਰਾਂ ਜਈ, ਅਸੀਂ ਨੀਵੀਆਂ ਮਤਾਂ ਵਾਲੇ ਹਾਂ। ਕਦੇ ਨਿਭਦੀ ਦੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਆ ਜੂਨ ਹੈ ਫਕਰਾਂ ਦੀ। ਜੇ ਸਾਨੂੰ ਇੱਥੇ ਨਹੀਂ ਫਤਵਾ ਲਿਆ, ਅਸੀਂ ਅੱਗੇ ਚੱਲ ਜਾਂਗੇ, ਯੂਪੀ ਬਿਹਾਰ ਚ ਲੜਾਂਗੇ ਜਾ ਕੇ।
ਪੈਸੇ ਵੇਸਟ ਵੇਸਟ ਕਰੋਗੇ ਘਰ ਦੇ?
ਇਕੱਠੇ ਕਰਾਂਗੇ, ਇਕੱਠੇ ਕਰਾਂਗੇ। ਕਰਾਂਗੇ, ਦੱਬ ਕੇ ਕਰਾਂਗੇ।
ਨਹੀਂ, ਵੇਸਟ ਕਰੋਗੇ?
ਹਾਂ, ਕਰਾਂਗੇ, ਜਿੱਦਾਂ ਵੀ ਹੋਗਾ ਜਿੱਤ ਕੇ ਦਿਖਾਵਾਂਗੇ, ਲੋਕਾਂ ਦਾ ਭਲਾ ਕਰਾਂਗੇ।
ਘਰ ਦੇ ਕਹਿਣਗੇ ਨਹੀਂ, ਰੋਕਣਗੇ ਨਹੀਂ?
ਘਰ ਦੇ ਕੁੱਟਣਗੇ, ਦੋ ਵਾਰੀ ਕੁੱਟ ਖਾਵਾਂਗੇ, ਫਿਰ ਤੀਜੀ ਵਾਰੀ ਕਾਇਮ ਹੋਵਾਂਗੇ।
ਘਰੋਂ ਕੁੱਟ ਖਾਓਗੇ?
ਘਰੋਂ ਕੁੱਟ ਖਾਣੀ ਪੈਣੀ ਹੈ ਜੀ। 30 ਜੇ 30,000 ਰੁਪਏ ਦੇ ਕਾਗਜ਼ ਲੈ ਕੇ ਚੱਲਿਆ, ਦਿਖਾਊਂਗਾ ਨਾ, ਆਹ ਦੇਖੋ 30,000 ਰੁਪਏ ਦੇ ਕਾਗਜ਼।
ਪੈਣੀ ਕੁੱਟ।
ਇਹ ਕਾਗਜ਼ 30,000 ਦੇ ਕਹਿਣਾ, ਇਹਦਾ ਮੁੱਲ ਨਹੀਂ ਮੋੜ ਸਕਦੇ। ਜਿਹੜੀਆਂ ਵੋਟਾਂ ਲੋਕਾਂ ਨੇ ਪਾਈਆਂ ਨਾ, ਮੈਂ ਆਪਣੀ ਜਾਨ ਦੇ ਕੀਮਤ ਦੇ ਕੇ ਵੀ ਉਹਨਾਂ ਦੀ ਵੋਟਾਂ ਦੀ ਕੀਮਤ ਨਹੀਂ ਮੋੜ ਸਕਦਾ। ਮੇਰੇ ਖੂਨ ਦੀ ਕੀਮਤ ਵੀ ਇੱਕ ਇੱਕ ਬੂੰਦ ਹੈ, ਉਹਨਾਂ ਦੀ ਕਰਜ਼ਦਾਰ ਹੈ। ਮੈਂ ਕਰਜ਼ਦਾਰ ਹਾਂ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਵੋਟ ਪਾਈ ਦਾ। ਹਾਂਜੀ ਪਾਪਾ ਜੀ।
ਕੁੱਟ ਹੁਣ ਪਏਗੀ ਤਾਂ ਡਰ ਨਹੀਂ ਲੱਗੂਗਾ?
ਡਰ ਲੱਗੂਗਾ ਜੀ, ਬਹੁਤ ਡਰ ਲੱਗੂਗਾ।
ਭਾਵੁਕ ਹੋ ਰਹੇ ਹੋ?
ਭਾਵੁਕ ਹੋ ਰਿਹਾ ਜੀ। ਠੀਕ ਹੈ ਜੀ, ਰੋਣਾ ਤੇ ਆਊਗਾ ਜੀ। ਸੱਚੇ ਬੰਦੇ ਦੇ ਵਾਸਤੇ ਹੁੰਦਾ ਕੀ ਰੋਣਾ? ਜਾਂ ਸੱਚਾ ਬੰਦਾ ਰੱਬ ਨੂੰ ਇਹੀ ਕਹਿੰਦਾ ਕਿ ਵਾਹਿਗੁਰੂ ਪਰਮਾਤਮਾ ਸਭ ਤੇ ਕਿਰਪਾ ਕਰੀ।
ਦੇਖ ਸਕਦੇ ਹੋ, Neetu Shatran Wala ਅੱਜ ਇੱਥੇ ਪਹੁੰਚਿਆ ਸੀਗਾ, ਤਾਂ ਕਰਾਰੀ ਹਾਰ ਹੋਣ ਤੋਂ ਬਾਅਦ ਕਹਿੰਦਾ ਕਿ ਘਰੋਂ ਜਾ ਕੇ ਕੁੱਟ ਜ਼ਰੂਰ ਪਊਗੀ, ਲੇਕਿਨ ਫੇਰ ਵੀ ਅੱਗੋਂ ਜਿਹੜੀਆਂ ਚੋਣਾਂ ਲਗਾਤਾਰ ਲੜੂੰਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ।